ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਪਹਿਲਾਂ ਤਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਅਸੀਂ ਆਏ ਹਾਂ ਗੁਰੂ ਘਰ ਮੱਥਾ ਟੇਕਣ ਤੇ ਅੱਜ ਸੀਗਾ ਪ੍ਰੋਗਰਾਮ। ਤੇ ਵੈਸੇ ਉਹ ਜਿੱਦਾਂ ਸੈਲੀਬ੍ਰੇਟ ਕਰਨਾ ਆ ਗੁਰਪੁਰਬ ਸਤਾਰਾਂ ਤਰੀਕ ਨੂੰ, ਤੇ ਅੱਜ ਵੀ ਵੈਸੇ ਸੱਤ ਦਿਨ ਹੋ ਗਏ ਆ। ਪੂਰਾ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਚੱਲਦਾ ਪਿਆ ਹੈ। ਸਹਿਜ ਪਾਠ ਰੱਖੇ ਹੋਏ ਆ ਤੇ ਪ੍ਰਭਾਤ ਫੇਰੀਆਂ ਵੀ ਨਿਕਲਦੀਆਂ ਸੀਗਾ। ਅੱਜ ਲਾਸਟ ਸੀਗੀ ਪ੍ਰਭਾਤ ਫੇਰੀ ਤੇ ਅੱਜ ਵੀ ਬਹੁਤ ਰੌਣਕ ਮੇਲਾ ਲੱਗਾ ਆ ਤੇ ਸ਼ਬਦ ਵੀ ਬਹੁਤ ਸੋਹਣੇ ਇੱਥੇ ਲਗਾਉਂਦੇ ਸੀਗੇ ਆਂਟੀ ਹੁਣੀ, ਤਾਂ ਬੜਾ ਵਧੀਆ ਲੱਗਦਾ ਆ।
ਹਾਂਜੀ
ਤੇ ਆ ਸਾਡੇ ਭੈਣ ਜੀ ਜੀ ਵੀ ਆ ਗਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਗੁਰਪੁਰਬ ਦੀਆਂ ਬਹੁਤ ਬਹੁਤ।
ਵਧਾਈਆਂ ਬਹੁਤ ਬਹੁਤ ਗੁਰਪੁਰਬ ਦੀਆਂ। ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਸਾਰਿਆਂ ਨੂੰ। ਆਹ ਕਿਹੜੇ ਅੱਜ ਬਾਬਾ ਜੀ ਦਾ ਬਰਥਡੇ ਨਾ।
ਹੈਪੀ ਬਰਥਡੇ ਬਾਬਾ ਜੀ ਕਹਿ ਦੋ। ਬਾਬਾ ਜੀ ਹੈਪੀ ਬਰਥਡੇ। ਹਾਂ, ਤੇ ਏਦਾਂ ਰੌਣਕ ਮੇਲਾ ਲੱਗਾ ਹੋਇਆ ਆ, ਵਧੀਆ ਨਜ਼ਾਰਾ ਆਉਂਦਾ ਆ। ਤੇ ਬਾਕੀ ਹੈ ਨਾ ਉਦਣ ਨੂੰ, ਆਹੋ
ਹਾਂਜੀ, ਬਾਕੀ ਸੰਡੇ ਨੂੰ ਪ੍ਰੋਗਰਾਮ ਹਜੇ ਮਨਾਉਣਾ ਆ।
ਹਾਂ, ਤੇ ਸੰਡੇ ਨੂੰ ਰੌਣਕ ਮੇਲਾ ਵਧੀਆ ਲੱਗੂਗਾ ਹੋਰ।
ਹਾਂਜੀ, ਨਹੀਂ ਅੱਜ ਵੀ ਵੈਸੇ ਏਦਾਂ ਕਾਫੀ ਹੈਗਾ ਆ ਨਾ।
ਅੱਜ ਤਾਂ ਬਹੁਤ ਵਧੀਆ ਕਹਿੰਦੇ ਹੈਗੇ, ਬਹੁਤ ਵਿਆਹ ਜਿੰਨਾ ਚਾਅ ਚੜਿਆ ਸਾਰਿਆਂ ਨੂੰ, ਵਿਆਹ ਤੋਂ ਵੀ ਜ਼ਿਆਦਾ।
ਹਾਂਜੀ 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 ਹਾਂਜੀ
ਆਹੋ, ਤੇ ਗੁਰੂ ਘਰ ਸਾਰੇ ਆਉਂਦੇ ਆ ਤੇ ਵਧੀਆ ਲੱਗਦਾ ਆ, ਸਾਰੇ ਇਕੱਠੇ ਹੁੰਦੇ ਆ ਨਾ। ਤੇ ਨਾਲੇ ਪਰਦੇਸਾਂ ਦੇ ਵਿੱਚ ਇੰਨੇ ਜ਼ਿਆਦਾ ਵਧੀਆ ਕਰਕੇ ਮਨਾਉਣਾ ਬਹੁਤ ਵੱਡੀ ਗੱਲ ਆ ਇਹ ਵੀ। ਤੇ ਹਾਂਜੀ, ਤੁਸੀਂ ਕਾਹਤੋਂ ਹੱਸੇ?
ਬਸ ਠੀਕ। ਤੁਹਾਡੀ ਗੱਲ। ਹਾਂਜੀ, ਅੱਜ ਇਹ ਪਹਿਲੀ ਵਾਰੀ ਇਕੱਲੇ ਮਨਾ ਰਹੇ।
ਆ ਇਸ ਵਾਰ ਆ ਸੱਚੀ ਇਕੱਲੇ ਮਨਾ ਰਹੇ ਆ। ਤੇ ਸਾਡੇ ਹੁੰਡੀ ਹੁਣੀ ਵੀ ਆਏ ਆ, ਦੇਖੋ ਆਹ ਦੇਖੋ।
ਲੈ ਆ ਤਾਂ ਲੋਕ ਵੋਟ ਆਪਣੀ ਕਹਿੰਦੇ ਮੰਮੀ ਵਰਗਾ ਕਾਕਾ
ਉਹ ਤਾਂ ਕਹਿੰਦੇ ਪਾਪਾ ਵਰਗੇ ਆ। ਹਾਂ, ਇਹ ਮੰਮੀ ਵਰਗਾ ਆ।
ਆ ਦੇ।
ਚਲੋ ਗੁਰਪੁਰਬ ਦੀਆਂ ਵਧਾਈਆਂ ਦੇ ਕੁੜੂ।
ਵਧਾਈਆਂ ਦੇ ਦਿਓ ਸਾਰਿਆਂ ਨੂੰ ਤਾਂ ਬਹੁਤ ਬਹੁਤ ਵਧਾਈਆਂ ਜੀ।
ਸਵੇਰੇ ਇੰਨੀ ਅਰਲੀ ਉੱਠ ਕੇ ਹਨਾ ਆਏ ਸੀ ਐਨ।
ਹੋਰ ਇਹ ਤਾਂ ਬਹੁਤ ਹੈ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ।
ਗੁਰਪੁਰਬ ਦੀਆਂ। ਹਾਂਜੀ, ਵਧਾਈਆਂ ਜੀ ਬਹੁਤ ਬਹੁਤ ਗੁਰਪੁਰਬ ਦੀਆਂ।
ਬਹੁਤ ਬਹੁਤ ਵਧਾਈਆਂ ਜੀ ਬਾਬੇ ਨਾਨਕ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਾਰੀਆਂ ਸੰਗਤਾਂ ਨੂੰ, ਬਹੁਤ ਬਹੁਤ ਵਧਾਈਆਂ।
ਹਾਂਜੀ, ਬਹੁਤ ਬਹੁਤ ਵਧਾਈਆਂ।
ਬਣ ਗਿਆ ਨਾ।
ਹਾਂਜੀ, ਵਧਾਈਆਂ ਜੀ ਬਹੁਤ ਬਹੁਤ ਗੁਰਪੁਰਬ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਇਹ ਸੰਗਦਾ ਰਹਿੰਦਾ। ਚਲੋ ਤੇ ਉਹ ਲਗਾ ਲਓ, ਮੋਮਬੱਤੀਆਂ ਲਗਾ ਲੈਣੀਆਂ ਸੀ, ਕੈਂਡਲ।
ਇਹ ਗਾਕੀ ਹੈ ਮੋਮਬੱਤੀ ਲਾ ਲਾ। ਇਹ ਗਾਕੀ ਆ ਦੀ ਮੋਮਬੱਤੀ ਲਾ ਦੇ। ਜੈ ਹੋ ਮਹਾਰਾਜ ਪੁੱਤਾ। ਜੀ ਵਾਹਿਗੁਰੂ ਜੈ ਹੋ।
ਚੁੰਨੀ ਲਓ ਸਿਰ ਤੇ।
ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆਇਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਬਾਬਰ ਦੇ
ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਹਾਂਜੀ, ਵਧਾਈਆਂ ਬਹੁਤ ਬਹੁਤ ਗੁਰਪੁਰਬ ਦੀਆਂ।
ਤੁਹਾਨੂੰ ਵੀ ਜੀ, ਸਾਰਿਆਂ ਨੂੰ।
ਚੱਕੀ ਤਾਂ ਬੋਲੇ ਸਤਿਗੁਰ ਦਾ, ਇੱਕ ਮਸਤਾਨਾ, ਇੱਕ ਮਸਤਾਨਾ ਜੋਗੀ। ਕਰਦੇ ਰਹੇ ਪੁਕਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਪਾਂਦੇ ਕੋ ਪੜਨੇ ਪਾਇਆ, ਪਾਂਦੇ ਨੂੰ ਆਪ ਪੜਾਇਆ। ਪਾਂਦੇ ਕੋ ਪੜਨੇ ਪਾਇਆ, ਪਾਂਦੇ ਨੂੰ ਆਪ ਪੜਾਇਆ।
ਪਾਂਦੇ ਕੋ ਪੜਨੇ ਪਾਇਆ, ਪਾਂਦੇ ਨੂੰ ਆਪ ਪੜਾਇਆ। ਪਾਂਦੇ ਕੋ ਪੜਨੇ ਪਾਇਆ, ਪਾਂਦੇ ਨੂੰ ਆਪ ਪੜਾਇਆ। ਫੱਟੀ ਤੇ ਲਿਖਿਆ ਏਕਮਕਾਰ, ਇੱਕ ਮਸਤਾਨਾ ਜੋਗੀ। ਫੱਟੀ ਤੇ ਲਿਖਿਆ ਏਕਮਕਾਰ।
ਨਾਨਕ ਮਸਤਾਨਾ।
ਜਿਨ੍ਹਾਂ ਦਾ ਵਧਿਆ ਹੈ ਸੰਸਾਰ ਦੀ ਵਧਾਈ ਹੋਵੇ, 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 ਖੁਸ਼ੀਆਂ ਤਾਂ ਹੋਈਆਂ ਸਭ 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 ਸੰਸਾਰ ਦੀ ਵਧਾਈ ਹੋਵੇ। ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ, ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ, ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ, ਦੂਜੀ ਵਧਾਈ ਮਾਤਾ ਪਿਤਾ ਨੂੰ ਹੋਵੇ। ਜਿਨ੍ਹਾਂ ਦਾ ਪੁੱਤਰ ਹੈ ਸਰਦਾਰ ਦੀ ਵਧਾਈ ਹੋਵੇ, ਜਿਨ੍ਹਾਂ ਦਾ ਪੁੱਤਰ ਹੈ ਸਰਦਾਰ ਦੀ ਵਧਾਈ ਹੋਵੇ, ਜਿਨ੍ਹਾਂ ਦਾ ਪੁੱਤਰ ਹੈ ਸਰਦਾਰ ਦੀ ਵਧਾਈ ਹੋਵੇ, ਜਿਨ੍ਹਾਂ ਦਾ ਪੁੱਤਰ ਹੈ ਸਰਦਾਰ ਦੀ ਵਧਾਈ ਹੋਵੇ। ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਦੀ ਵਧਾਈ ਹੋਵੇ, ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਦੀ ਵਧਾਈ ਹੋਵੇ, ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਦੀ ਵਧਾਈ ਹੋਵੇ, ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਦੀ ਵਧਾਈ ਹੋਵੇ। ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ, ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ, ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ, ਤੀਜੀ ਵਧਾਈ ਭੈਣ ਨਾਨਕੀ ਨੂੰ ਹੋਵੇ। ਹਿੰਮੀ ਵਰਸੇ ਅੰਮ੍ਰਿਤ ਧਾਰ ਜੀ ਵਧਾਈ ਹੋਵੇ। ਛਿਮ ਛਿਮ ਵਰਸੇ ਅੰਮ੍ਰਿਤ ਧਾਰ ਜੀ ਵਧਾਈ ਹੋਵੇ। ਛਿਮ ਛਿਮ ਵਰਸੇ ਅੰਮ੍ਰਿਤ ਧਾਰ ਜੀ ਵਧਾਈ ਹੋਵੇ। ਛਿਮ ਛਿਮ ਵਰਸੇ ਅੰਮ੍ਰਿਤ ਧਾਰ ਜੀ ਵਧਾਈ ਹੋਵੇ। ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ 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 ਜੀ ਵਧਾਈ ਹੋਵੇ। ਚੌਥੀ ਵਧਾਈ ਜੀ ਚਾਰ ਸ਼ਹਿਰਾਂ ਨੂੰ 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 ਹੋਵੇ। ਜਿਨ੍ਹਾਂ ਦਾ ਵਧਿਆ ਹੈ ਵਪਾਰ ਜੀ ਵਧਾਈ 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 ਹੋਵੇ। ਗੁਰੂ ਨਾਨਕ ਲਿਆ ਅਵਤਾਰ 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 ਜੀ ਵਧਾਈ ਹੋਵੇ। ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਜੀ ਵਧਾਈ ਹੋਵੇ। ਖੁਸ਼ੀਆਂ ਤਾਂ ਹੋਈਆਂ ਸਭ ਸੰਸਾਰ ਜੀ ਵਧਾਈ ਹੋਵੇ। ਫੁੱਲਾਂ ਤੇ ਆਈ ਹੈ ਬਹਾਰ ਜੀ ਵਧਾਈ ਹੋਵੇ। ਫੁੱਲਾਂ ਤੇ ਆਈ ਹੈ ਬਹਾਰ ਜੀ ਵਧਾਈ।